ਲਗਾਤਾਰ 25-30 ਸਾਲ ਰਿਹਾ ਔਰ ਅੱਜ ਜਿੰਨੀ ਵੱਡੀ ਕਰਪਸ਼ਨ ਨਗਰ ਨਿਗਮ ਦੇ ਵਿੱਚ ਹੈ, ਸ਼ਾਇਦ ਕਦੇ ਨਹੀਂ ਹੋਈ। ਕਰੋੜ ਕਰੋੜ, 2-2 ਕਰੋੜ ਰੁਪਏ ਦੇ ਆਪਣੇ ਬੰਦਿਆਂ ਨੂੰ ਇਹਨਾਂ ਨੇ ਕੰਮ ਦੇ ਦਿੱਤੇ ਆ, ਜਿਨ੍ਹਾਂ ਨੂੰ ਤਜਰਬਾ ਵੀ ਹੈ ਨਹੀਂਗਾ, ਉਹਨਾਂ ਕੋਲੋਂ ਇਹ ਕੰਮ ਕਰਾ ਰਹੇ ਆ। ਬੜੀ ਵੱਡੀ ਕਰਪਸ਼ਨ ਜਿਹੜੀ ਨਗਰ ਨਿਗਮ ਦੇ ਵਿੱਚ ਚੱਲ ਚੱਲ ਰਹੀ ਹੈ। ਜਦੋਂ ਅਸੀਂ ਲੱਧੇਵਾਲੀ ਵਾਲਾ ਓਵਰਬ੍ਰਿਜ ਬਣਾਇਆ ਸੀ, ਮੈਂ ਆਪਣੇ ਟਾਈਮ ਪੀਰੀਅਡ ਦੇ ਵਿੱਚ 10-15 ਕਲੋਨੀਆਂ ਨੂੰ ਉਸ ਜਿਹੜਾ ਓਵਰਬ੍ਰਿਜ ਬਣਾਇਆ ਸੀ, ਉਹਦਾ ਫਾਇਦਾ ਮਿਲਿਆ ਸੀ। ਅਸੀਂ ਜੇਸੀ ਰੋਡ ਦੇ ਨਾਲ ਲਾਈਨਾਂ ਲੰਘਦੀਆਂ ਸੀਗੀਆਂ, ਹਰ 10-10 20-20 ਮਿੰਟ ਬਾਅਦ ਲੋਕ ਖੜੇ ਹੁੰਦੇ ਸੀ। ਉੱਥੇ ਅੰਡਰਪਾਸ ਬਣਾਇਆ ਸੀ ਵੀ ਤੁਹਾਡੇ ਘਰਾਂ ਦੇ ਵਿੱਚ ਜਾ ਕੇ ਕੰਮ ਹੋਣਗੇ। ਅੱਜ ਆਪਾਂ ਰਜਿਸਟਰੀ ਵਾਲੀ ਕਰ ਲਈਏ, ਤਹਿਸੀਲਦਾਰ ਵਾਲੀ ਗੱਲ ਕਰ ਲਈਏ, ਕਹਿੰਦੇ ਸੀ ਐਨਓਸੀ ਤੋਂ ਬਗੈਰ ਰਜਿਸਟਰੀ ਕਰਦੇ ਹੀ ਨਹੀਂ। ਇਹੋ ਜਿਹੇ ਹਾਲਾਤ ਨੇ। ਆਰਟੀਓ ਦਫ਼ਤਰ ਚਲੇ ਜਾਓ, ਤਹਿਸੀਲਦਾਰ ਦੇ ਚਲੇ ਜਾਓ, ਲਾਅ ਐਂਡ ਆਰਡਰ ਦੀ ਗੱਲ ਕਰਕੇ ਦੇਖ ਲਈਏ ਕਿੱਦਾਂ ਦਾ ਲਾਅ ਐਂਡ ਆਰਡਰ ਹੈ। ਲੜਕੀ ਵਾਲਾ ਦੇਖਿਆ ਆਪਾਂ ਹੁਣ ਕੇਸ, ਕਦੇ ਦੁਆਬੇ ਦੇ ਵਿੱਚ ਅੱਜ ਤੱਕ ਕਿਸੇ ਨੂੰ ਫਿਰੌਤੀ ਦੀ ਕਾਲ ਨਹੀਂ ਸੀ ਆਈ। ਆਰਟੀਓ ਦਫ਼ਤਰ ਦੇ ਵਿੱਚ ਤੁਸੀਂ ਨਵੀਂ ਗੱਡੀ ਲੈਂਦੇ ਹੋ, ਤੁਹਾਡੀ 6-6 ਮਹੀਨੇ ਆਰਸੀ ਨਹੀਂ ਮਿਲਦੀ। ਤਾਂ ਇਹੋ ਜਿਹੇ ਹਾਲਾਤ ਕਦੇ ਦੁਆਬੇ ਦੇ ਵਿੱਚ ਨਹੀਂ ਹੋਏ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਕਿਸੇ ਤੁਹਾਡੇ ਨਾਲ, ਦੇਖ ਰਹੇ ਹੋ Saanjh Tv. ਅੱਜ ਅਸੀਂ ਗੱਲਬਾਤ ਕਰਾਂਗੇ ਜੀ, ਕਾਂਗਰਸ ਤੋਂ ਸਾਬਕਾ ਵਿਧਾਇਕ ਰਹੇ ਨੇ ਰਜਿੰਦਰ ਬੇਰੀ ਹੁਣੇ ਜਲੰਧਰ ਤੋਂ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਬਹੁਤ ਸਾਰੇ ਸਵਾਲ ਹੋਣਗੇ ਕਿਉਂਕਿ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਨੇ ਤੇ ਉਹਦੀਆਂ ਕਹਿ ਲਓ ਕਿ ਤਿਆਰੀਆਂ ਹੁਣ ਇੱਕ ਤਰੀਕੇ ਨਾਲ ਲਗਾਤਾਰ ਹਰ ਇੱਕ ਪੂਰੇ ਪੰਜਾਬ ਵਿੱਚ ਹੀ ਚੱਲ ਰਹੀਆਂ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਬੇਰੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਨਮਸਕਾਰ ਜੀ, ਤੁਸੀਂ Saanjh Tv ਤੋਂ ਆਏ ਹੋ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ।
ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਬਹੁਤ ਮੁਬਾਰਕਾਂ ਜੀ, ਚੌਥੀ ਵਾਰ ਤੁਸੀਂ ਜ਼ਿਲ੍ਹਾ ਪ੍ਰਧਾਨ ਬਣ ਗਏ ਹੋ ਜੀ।
ਬਿਲਕੁਲ, ਧੰਨਵਾਦ ਜੀ, ਧੰਨਵਾਦ।
ਆਪਾਂ ਗੱਲਬਾਤ ਕਰਦੇ ਹਾਂ ਜੀ ਕਿਉਂਕਿ ਹੁਣ ਚੋਣਾਂ ਆਉਣ ਵਾਲੀਆਂ 2027 ਦੇ ਵਿੱਚ, ਪਿੱਛੇ ਤਰਨਤਾਰਨ ਦੀਆਂ ਚੋਣਾਂ ਨਿਕਲ ਕੇ ਗਈਆਂ। ਸੋ ਹੁਣ ਪਹਿਲੀ ਗੱਲ ਤਾਂ ਇਹ ਹੈ ਕਿ ਕਿਉਂਕਿ ਹੁਣ ਇਸ ਸਮੇਂ ਜਿਹੜੇ ਮੌਜੂਦਾ ਸਾਡੇ ਵਿਧਾਇਕ ਨੇ ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਰਮਨ ਅਰੋੜਾ ਜੀ ਨੇ, ਤੇ ਉਹਨਾਂ ਬਾਰੇ ਫਸਟ ਆਫ ਆਲ ਕੀ ਕਹੋਗੇ, ਕਿਉਂਕਿ ਹੁਣ ਉਹ ਜੇਲ੍ਹ ਤੋਂ ਵਾਪਸ ਆਏ ਨੇ ਜੀ ਤੇ ਜਲੰਧਰ ਤੁਸੀਂ ਦੇਖ ਰਹੇ ਹੋ ਕਿ ਸੈਂਟਰਲ ਕਿਸ ਤਰੀਕੇ ਨਾਲ ਚੱਲ ਰਿਹਾ, ਕੋਈ ਵਿਧਾਇਕ ਸਿਰ ਤੇ ਨਹੀਂ ਸੀਗਾ ਜਿੰਨਾ ਚਿਰ ਉਹ ਜੇਲ੍ਹ ਦੇ ਵਿੱਚ ਸੀਗੇ।
ਦੇਖੋ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ, ਚੁਣੇ ਗਏ ਸੀਗੇ ਔਰ ਉਹਨਾਂ ਨੇ ਲਗਾਤਾਰ 3.5 ਸਾਲ ਐਜ਼ ਏ MLA central ਹਲਕੇ ਦੀ ਵਰਕਿੰਗ ਕੀਤੀ ਸੀ ਔਰ ਜੋ ਲੋਕਾਂ ਨੇ ਜਾਂ ਜੋ ਲੋਕਾਂ ਦੀ ਮਨਸ਼ਾ ਸੀਗੀ ਵੀ ਇਹ ਚੰਗਾ ਕੰਮ ਕਰਨਗੇ, ਲੇਕਿਨ 3.5 ਸਾਲਾਂ ਦੇ ਵਿੱਚ ਇਹਨਾਂ ਕੋਲੋਂ ਕੋਈ ਵੀ ਕੰਮ ਨਹੀਂ ਹੋਇਆ ਔਰ ਇਹ ਲੋਕਾਂ ਤੇ ਖਰਾ ਨਹੀਂ ਉਤਰੇ। ਔਰ ਇਹਨਾਂ ਦੀ ਪਾਰਟੀ ਨੇ, ਇਹ ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਇੱਕ ਜਿਹੜੀ ਪਾਰਟੀ ਤੋਂ MLA ਬਣੇ ਹੋਵੋ, ਉਸੇ ਹੀ ਪਾਰਟੀ ਨੇ ਉਹਨਾਂ ਦੇ ਉੱਤੇ ਕਰਪਸ਼ਨ ਦੇ ਵਿਜੀਲੈਂਸ ਵੱਲੋਂ ਜਾਂਚ ਕਰਾ ਕੇ ਉਹਨਾਂ ਨੂੰ ਅੰਦਰ ਕਰਤਾ ਔਰ 4 ਮਹੀਨੇ ਲਗਭਗ ਉਹ ਅੰਦਰ ਰਹੇ ਆ ਔਰ ਬੜੇ ਬੜੇ ਵੱਡੇ ਐਲੀਗੇਸ਼ਨ ਉਹਨਾਂ ਤੇ ਲੱਗੇ ਆ। ਔਰ ਜਿੰਨੀ ਵੀ ਸੈਂਟਰ ਹਲਕੇ ਦੀ ਕੰਸਟੀਚੁਐਂਸੀ ਦੇ ਲੋਕ ਨਹੀਂ, ਬਲਕਿ ਸਾਰੇ ਜਲੰਧਰ ਵਾਸੀ ਦੇਖ ਕੇ ਹੈਰਾਨ ਹੋ ਗਏ ਸੀ ਕਿ ਇਹੋ ਜਿਹੀ ਏਡੀ ਵੱਡੀ ਕਰਪਸ਼ਨ ਇੱਕ MLA ਕਰ ਰਿਹਾ ਹੈ। ਆਪਾਂ ਤੇ ਸਮਾਜ ਦੀ ਸੇਵਾ ਕਰਨ ਵਾਸਤੇ ਜਾਂਦੇ ਹਾਂ, ਸਮਾਜ ਦੇ ਵਿੱਚ ਵਿਚਰਦੇ ਹਾਂ, ਲੋਕ ਸਾਨੂੰ ਵੋਟ ਪਾ ਕੇ ਚੁਣਦੇ ਆ, ਵੋਟ ਪਾ ਕੇ ਚੁਣਦੇ ਵੀ ਹੈ, ਵੋਟ ਪਾ ਕੇ ਉਤਾਰ ਵੀ ਦਿੰਦੇ ਆ।
ਜੀ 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 ਜੀ
ਔਰ ਸਾਨੂੰ ਤੇ ਲੋਕਾਂ ਦੇ ਵਿੱਚ ਚੰਗੇ ਕੰਮ ਕਰਨੇ ਚਾਹੀਦੇ ਆ, ਲੋਕਾਂ ਦੇ ਵਿੱਚ ਚੰਗੀ ਤਰ੍ਹਾਂ ਵਿਚਰਨਾ ਚਾਹੀਦਾ।
ਹਾਂ, ਬਿਲਕੁਲ।
ਔਰ ਜਿਸ ਤਰੀਕੇ ਦੇ ਨਾਲ ਇਹ ਇਕੱਲੇ ਹੀ MLA ਨਹੀਂ, ਇਹਨਾਂ ਦੇ ਤਕਰੀਬਨ ਅੱਜ ਪੰਜਾਬ ਦੇ ਵਿੱਚ ਜਿੰਨੇ ਵੀ ਇਹਨਾਂ ਦੇ ਵਿਧਾਇਕ ਨੇ ਜਾਂ ਮੰਤਰੀ ਨੇ, ਅੱਜ ਲੋਕ ਇਹਨਾਂ ਤੋਂ ਬਹੁਤ ਜ਼ਿਆਦਾ ਨਿਰਾਸ਼ ਨੇ। ਉਹ ਕਹਿੰਦੇ ਵੀ ਅਸੀਂ ਬੜੀ ਵੱਡੀ ਗਲਤੀ ਕਰ ਲਈ ਹੈ ਜਿਹੜਾ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਸਿਰਫ ਤੇ ਸਿਰਫ ਸੋਸ਼ਲ ਮੀਡੀਆ 'ਤੇ ਇਹਨਾਂ ਦੇ ਕੰਮ ਚੱਲਦੇ ਆ, ਪ੍ਰੈਕਟੀਕਲੀ ਇਹ ਕੋਈ ਵੀ ਕੰਮ ਨਹੀਂ ਕਰਦੇ।
ਤੁਸੀਂ ਲੋਕਾਂ 'ਚ ਵਿਚਰਦੇ ਹੋ ਬੇਰੀ ਸਾਹਿਬ, ਮੈਂ ਤੁਹਾਡੀ ਗੱਲ ਕਰ ਲਾਂ ਕਿਉਂਕਿ ਤੁਸੀਂ ਜਲੰਧਰ ਜਦੋਂ ਵਿਧਾਇਕ ਸੀਗੇ, ਲੋਕੀ ਕਹਿੰਦੇ ਕਿ ਬੇਰੀ ਸਾਹਿਬ ਇਹੋ ਜਿਹੇ ਵਿਧਾਇਕ ਸੀਗੇ ਜਿਹੜੇ ਮੋਟਰਸਾਈਕਲ ਤੇ ਕਿਸੇ ਪਿੱਛੇ ਬਹਿ ਕੇ ਵੀ ਆ ਜਾਂਦੇ ਸੀਗੇ, ਕਿ ਕੋਈ ਸਿਕਿਉਰਿਟੀ ਭਾਵੇਂ ਨਾ ਵੀ ਹੋਵੇ, ਮੋਟਰਸਾਈਕਲ ਤੇ ਬਹਿ ਕੇ ਲੋਕਾਂ ਤੱਕ ਪਹੁੰਚ ਕਰ ਲੈਂਦੇ ਸੀ ਕਿ ਹਾਂਜੀ ਜੀ ਜਾਇਓ, ਜਾਂ ਜਿੱਥੇ ਵੀ ਜਾਣਾ, ਜਾਂ ਲੋਕਾਂ ਨੇ ਜਿੱਥੇ ਯਾਦ ਕੀਤਾ ਜਾਂ ਬੁਲਾਇਆ ਤੁਹਾਨੂੰ ਉੱਥੇ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਐਜ਼ ਏ ਕੌਂਸਲਰ ਵੀ ਰਿਹਾ ਔਰ ਇਹ ਸੱਤਵੀਂ ਵਾਰ ਹੁਣ ਮੇਰੀ ਵਾਈਫ ਬਣੀ ਕੌਂਸਲਰ, ਔਰ ਅਸੀਂ ਕੌਂਸਲਰ ਬਣ ਕੇ ਵੀ ਲੋਕਾਂ ਦੇ ਵਿੱਚ ਵਿਚਰਦੇ ਰਹੇ ਹਾਂ।
ਜੀ ਜੀ। ਹੂੰ
ਮੈਨੂੰ MLA ਬਣਨ ਦਾ ਮੌਕਾ ਮਿਲਿਆ, ਲੇਕਿਨ ਸੱਚੇ ਤੌਰ 'ਤੇ ਲੋਕਾਂ ਦੀ ਸੇਵਾ ਕੀਤੀ ਹੈ, ਲੋਕਾਂ ਦੇ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਕਈ ਕੰਮ ਰਹਿ ਵੀ ਜਾਂਦੇ, 100% ਤੇ ਨਹੀਂ ਕੰਮ ਹੁੰਦੇ, ਚਾਹੇ ਉਹ ਡਿਵੈਲਪਮੈਂਟ ਦਾ ਕੰਮ ਸੀ ਜਾਂ ਕੋਈ ਸਾਡੇ ਹੋਰ ਪੰਜਾਬ ਦੇ ਕੰਮ ਸੀਗੇ, ਜਿਸ ਤਰੀਕੇ ਦੇ ਨਾਲ ਅਸੀਂ ਪੰਜਾਬ ਨੂੰ ਅੱਗੇ ਲਿਜਾਣਾ ਸੀਗਾ, ਅਸੀਂ ਪੂਰੀ ਕੋਸ਼ਿਸ਼ ਕੀਤੀ, ਪੂਰੇ ਕੰਮ ਕੀਤੇ।
ਜੀ। ਹੂੰ ਹੂੰ
ਔਰ ਜੋ ਕੰਮ ਅਸੀਂ ਕਰਕੇ ਗਏ ਆਪਣੀ ਕੰਸਟੀਚੁਐਂਸੀਆਂ ਦੇ ਵਿੱਚ, ਅੱਜ ਲੋਕ ਯਾਦ ਕਰਦੇ ਆ ਕਿ ਵਾਕਈ ਤੁਹਾਡੇ ਵੇਲੇ ਦੇ ਕੰਮ ਹੋਇਆ, ਔਰ ਉਸ ਤੋਂ ਬਾਅਦ ਕੋਈ ਵੀ ਕੰਮ ਨਹੀਂ ਹੋਇਆ।
ਹੂੰ
ਔਰ ਜਦੋਂ ਅਸੀਂ ਲੱਧੇ ਵਾਲੀ ਵਾਲਾ ਓਵਰਬ੍ਰਿਜ ਬਣਾਇਆ ਸੀ, ਮੈਂ ਆਪਣੇ ਟਾਈਮ ਪੀਰੀਅਡ ਦੇ ਵਿੱਚ 10-15 ਕਲੋਨੀਆਂ ਨੂੰ ਉਸ ਜਿਹੜਾ ਓਵਰਬ੍ਰਿਜ ਬਣਾਇਆ ਸੀ ਉਹਦਾ ਫਾਇਦਾ ਮਿਲਿਆ ਸੀਗਾ।
ਜੀ, ਫਾਇਦਾ। ਹੂੰ ਹੂੰ
ਅਸੀਂ ਜੇਸੀ ਰਿਜ਼ੋਰਟ ਦੇ ਨਾਲ ਲਾਈਨਾਂ ਲੰਘਦੀਆਂ ਸੀਗੀਆਂ, ਹਰ 10-10 20-20 ਮਿੰਟ ਬਾਅਦ ਲੋਕ ਖੜ੍ਹੇ ਹੁੰਦੇ ਸੀ, ਉੱਥੇ ਅੰਡਰਪਾਸ ਬਣਾਇਆ ਸੀਗਾ।
ਜੀ ਜੀ। ਹੂੰ
ਇਸੇ ਤਰ੍ਹਾਂ ਅਸੀਂ ਪਰਾਗਪੁਰ ਦੇ ਵਿੱਚ ਅੰਡਰਪਾਸ ਬਣਾਇਆ ਸੀ। ਇਹੋ ਜਿਹੇ ਕੰਮ ਕੀਤੇ।
ਹੂੰ
ਇੱਕ ਅਸੀਂ ਕਾਲਜ ਸੀਗਾ ਅਕਾਲੀ ਦਲ ਬਾਦਲ ਵੇਲੇ ਦਾ, ਖੰਡਰ ਬਣਿਆ ਪਿਆ ਸੀਗਾ, ਔਰ ਉਹਦੇ 'ਤੇ 10 ਕਰੋੜ ਰੁਪਈਆ ਲਾ ਕੇ ਅਸੀਂ NIFT, National Engineering for Technology, Guru Gobind Singh Avenue ਦੇ ਵਿੱਚ ਬਣਾਇਆ, ਔਰ 18 ਬੱਚਿਆਂ ਨੂੰ ਡਿਜ਼ਾਈਨਿੰਗ ਕੋਰਸ ਦਾ ਅਸੀਂ ਉਹਨਾਂ ਨੂੰ ਸ਼ੁਰੂਆਤ ਵੀ ਕਰਾਈ ਸੀ।
ਹੂੰ ਕਿਹੜੀ ਕਾਲਜ ਦੀ ਗੱਲ ਕਰ ਰਹੇ ਹੋ ਜੀ? Okay. ਜੀ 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 ਜੀ। ਹੂੰ ਹੂੰ
ਔਰ ਅੱਜ 3.5-4 ਸਾਲ ਹੋ ਗਏ ਸਰਕਾਰ ਬਣਿਆ ਨੂੰ, ਉਹ 18 ਦੇ 18 ਬੱਚੇ ਹੀ ਉਹ ਇੱਕ ਸਮੈਸਟਰ ਪਾਸ ਕਰਕੇ ਚਲੇ ਗਏ, ਔਰ ਉਸ ਤੋਂ ਬਾਅਦ ਕੋਈ ਬੱਚਾ ਵੀ ਨਹੀਂ ਆਇਆ।
ਹੂੰ ਐਡਮਿਟ ਹੀ ਹੋਇਆ।
ਉਹ ਵੀ ਖੰਡਰ, ਜਿੱਦਾਂ ਪਹਿਲਾਂ ਖੰਡਰ ਹੋ ਗਈ ਸੀ ਅਕਾਲੀ ਦਲ BJP ਬੱਲੇ, ਹੁਣ ਫਿਰ ਉਹੀ ਬਿਲਡਿੰਗ, ਇੱਕ ਉਹਨਾਂ ਦਾ ਉੱਥੇ ਪੀਅਨ ਬੈਠਾ ਅਤੇ ਇੱਕ ਸਿਕਿਉਰਿਟੀ ਗਾਰਡ, ਸਾਰੇ ਦੇ ਸਾਰੇ ਉਸੇ ਹੀ ਹਾਲ ਬਣੇ ਪਏ, ਉਸੇ ਹੀ AC ਲੱਗੇ ਪਏ।
ਹੂੰ ਹੂੰ ਹੂੰ
ਮੈਨੂੰ ਤਾਂ ਲੱਗਦਾ ਕੋਈ ਅੱਗੋਂ ਇਹਨਾਂ ਨੇ ਨਵਾਂ ਸਟੂਡੈਂਟ ਨਹੀਂ ਲੈ ਕੇ ਆਂਦਾ, ਕੋਈ ਨਵਾਂ ਟੀਚਰ ਨਹੀਂ ਲਾਇਆ, ਉਸੇ ਤਰ੍ਹਾਂ ਖੰਡਰ ਹੋਏ ਪਏ। ਇਹੋ ਜਿਹੇ ਕੰਮ ਅਸੀਂ ਕੀਤੇ ਸੀਗੇ ਔਰ ਲੋਕਾਂ ਨੂੰ ਯਾਦ ਹੈ। ਔਰ ਉਹਨਾਂ ਨੇ ਦੇਖ ਲਿਆ ਕਿ ਆਮ ਆਦਮੀ ਪਾਰਟੀ ਦਾ ਜਦੋਂ ਸਾਡੇ ਨਾਲ ਕੰਪੈਰੀਜ਼ਨ ਕਰਦੇ ਆ, ਉਹ ਕਹਿੰਦੇ ਵੀ ਤੁਹਾਡੀ ਸਰਕਾਰ ਜਿਹੜੀ ਸੀ ਕਾਂਗਰਸ ਸਰਕਾਰ, ਉਹ ਚੰਗੀ ਸੀ।
ਹੂੰ। ਅੱਛਾ, ਹੁਣ ਬੇਰੀ ਸਾਹਿਬ, ਕਿਉਂਕਿ ਪਹਿਲਾਂ ਹੁੰਦਾ ਸੀਗਾ ਕਿ ਕੱਟੜਵਾਦ ਹੁੰਦਾ ਸੀਗਾ ਜੀ ਪਾਰਟੀ ਨੂੰ ਲੈ ਕੇ, ਕੱਟੜ ਕਾਂਗਰਸੀਏ, ਕੱਟੜ ਅਕਾਲੀਏ ਹੋ ਗਏ। ਉਹ ਹੁਣ ਕਿਉਂਕਿ ਲੋਕ ਕਹਿ ਲਓ ਕਿ ਐਡਵਾਂਸ ਵੀ ਹੋ ਗਏ, ਸੋਸ਼ਲ ਮੀਡੀਆ ਥੋੜਾ ਜ਼ਿਆਦਾ ਆ ਗਿਆ, ਇਹ ਕੱਟੜਵਾਦ 'ਚ ਕਿੰਨਾ ਕੁ ਫਰਕ ਪਿਆ ਤੁਹਾਨੂੰ ਲੱਗਦਾ ਕਿ ਹੁਣ ਵੀ ਹੈਗੇ ਨੇ ਲੋਕ ਇਹੋ ਜਿਹੇ?
ਨਹੀਂ ਹੈ ਜੀ, ਜਿਹੜੇ ਪੁਰਾਣੇ ਲੋਕ ਨੇ ਉਹ ਤੇ ਕੱਟੜ ਨੇ, ਉਹ ਤੇ ਫਿਰ ਹਾਂ, ਕਾਂਗਰਸ ਤੇ ਕਾਂਗਰਸ ਨੂੰ ਪਾਉਣਾ, ਜੋ ਮਰਜ਼ੀ ਹੋ ਜਾਏ ਅਸੀਂ ਕਾਂਗਰਸ ਨੂੰ ਪਾਉਣਾ, ਹਾਂ ਕੱਟੜਵਾਦ ਹੈ।
ਜਿਹੜੇ ਕਹਿੰਦੇ ਕਿ ਅਸੀਂ ਵੋਟ ਕਾਂਗਰਸ ਨੂੰ ਪਾਣੀ ਆ, ਜੋ ਮਰਜ਼ੀ ਹੋ ਜਾਵੇ, ਇਹ ਸੀਗੇ। ਹਾਂ,
ਪਰ ਜਿਹੜੀ ਨਵੀਂ ਜਨਰੇਸ਼ਨ ਆਈ 18 ਸਾਲਾਂ ਤੋਂ ਬਾਅਦ, ਉਹ ਦੇਖਦੇ ਆ ਵੀ ਕਿਹੋ ਜਿਹਾ ਇਨਸਾਨ ਹੈ, ਕਿੱਦਾਂ ਦਾ, ਉਹ ਵਿਅਕਤੀ ਦੇ ਪ੍ਰਤੀ ਕੱਟੜਵੰਤੀ ਕਰਦੇ ਆ ਵੀ ਕਿੱਦਾਂ ਦਾ ਬੰਦਾ ਹੈਗਾ।
ਜੀ, ਹਾਂ,
ਉਹ ਪਾਰਟੀ ਨਹੀਂ ਦੇਖਦੇ, ਹਾਂ ਕਰੈਕਟਰ ਦੇਖਦੇ ਵੀ ਕਿੱਦਾਂ ਦਾ ਬੰਦਾ ਹੈ।
ਕਰੈਕਟਰ ਦੇਖਦੇ ਆ ਉਹ ਕਿਹੋ ਜਿਹਾ ਕੰਮ ਕਰਦਾ।
ਇਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਆਈ ਹੈ, ਉਹਨਾਂ ਨੇ ਬੜਾ ਭਾਰੀ ਬਦਲਾਅ ਲੈ ਕੇ ਆਂਦਾ ਸੀ ਆਮ ਆਦਮੀ ਪਾਰਟੀ ਵੇਲੇ ਵੀ।
ਹੂੰ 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 ਜੀ,
ਸਾਰੇ ਨੌਜਵਾਨਾਂ ਨੇ, ਚਾਹੇ ਉਹਨਾਂ ਦੇ ਮਾਂ-ਬਾਪ ਨੇ ਕਿਸੇ ਹੋਰ ਨੂੰ ਵੋਟ ਪਾਈ, ਲੇਕਿਨ ਬੱਚਿਆਂ ਨੇ, ਨੌਜਵਾਨਾਂ ਨੇ, ਸਾਰਿਆਂ ਨੇ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੋਟ ਪਾਈ ਸੀ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਇਹ ਬਦਲਾਅ ਪੰਜਾਬ ਦੇ ਵਿੱਚ ਲੈ ਕੇ ਆਉਣਗੇ।
ਹੂੰ ਹੂੰ
ਔਰ ਜਿਹੜੀ ਕੱਟੜਤਾ, ਮੈਂ ਤਾਂ ਇਹੀ ਕਹਾਂਗਾ ਕਿ ਪੁਰਾਣੇ ਬੰਦਿਆਂ ਦੇ ਵਿੱਚ, ਪੁਰਾਣੇ ਵਿਅਕਤੀਆਂ ਦੇ ਵਿੱਚ ਹੈਗੀ ਸੀ, ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਦੇ ਵਿੱਚ ਨਹੀਂ ਕੱਟੜ।
ਨਹੀਂ, ਹੁਣ ਕਿਵੇਂ ਦੇਖਦਾ? ਕਿਉਂਕਿ ਦੇਖੋ ਲੋਕਾਂ ਦੇ ਮਨਾਂ ਵਿੱਚ ਨਾ, ਜ਼ਿਹਨ 'ਚ ਇਹ ਜ਼ਰੂਰ ਆ ਕਿ ਕਾਂਗਰਸ ਹੁਣ ਕਿਤੇ ਨਾ ਕਿਤੇ ਵੰਡ ਹੋਈ ਪਈ ਆ, ਅੱਧੇ ਬੰਦੇ ਵੱਖਰੇ ਹੋਏ ਪਏ ਆ, ਅੱਧੇ ਬੰਦੇ ਵੱਖਰੇ ਹੋਏ ਪਏ ਆ। ਉਹਦੇ ਕਰਕੇ ਵੀ ਨਾ ਕਿਤੇ ਨਾ ਕਿਤੇ ਸਵਾਲ ਉਹ ਪਾਰਟੀ ਨੂੰ ਵੀ ਲੈ ਕੇ ਚੱਲਦੇ ਨੇ ਕਿ ਹਾਂਜੀ ਜੇਕਰ ਕਾਂਗਰਸ ਵਾਲੇ ਆਪ ਹੀ ਨਹੀਂ ਇਕੱਠੇ ਹੋਣ ਡਏ ਆ ਤਾਂ ਫਿਰ ਅੱਗੇ ਜਾ ਕੇ ਕਿਵੇਂ ਕਰਨਗੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ
ਕਾਂਗਰਸ ਇਸ ਵੇਲੇ ਪੰਜਾਬ ਦੀ ਇਕੱਠੀ ਹੈ, ਕਿਉਂਕਿ ਜਦੋਂ ਵੀ ਕਿਧਰੇ ਵੀ ਗੱਲ ਹੁੰਦੀ ਹੈ, ਉੱਥੇ ਇੱਕੋ ਹੀ ਗੱਲ ਹੁੰਦੀ ਹੈ ਕਿ ਆਉਣ ਵਾਲਾ ਜਿਹੜਾ ਸਮੇਂ ਹੈ, ਆਉਣ ਵਾਲਾ ਜਿਹੜਾ ਵਕਤ ਹੈ, ਉਹ ਕਾਂਗਰਸ ਦਾ।
ਹੂੰ ਜੀ, ਕਿਉਂਕਿ ਹੁਣ ਚੰਨੀ ਸਾਹਿਬ ਉਹਨਾਂ ਦੇ ਵੀ ਘਰੇ ਉਹ ਇਕੱਠੇ ਕੀਤੇ ਨੇ, ਉਦੋਂ ਵੀ ਸਗੋਂ ਆਹੀ ਹੋਇਆ ਕਿ ਦੇਖੋ ਕਾਂਗਰਸ ਸਾਰੀ ਇਕੱਠੀ ਹੋਈ ਪਈ ਹੈ।
ਹਾਂ ਬਿਲਕੁਲ ਬਿਲਕੁਲ, ਚੰਨੀ ਹੋਰਾਂ ਨੇ ਉੱਦਣ ਮਹਾਰਾਜ ਦੀ ਬੀੜ ਰੱਖੀ ਸੀਗੀ, ਉਹਨਾਂ ਨੇ ਪਾਠ ਰਖਾਇਆ ਸੀਗਾ ਔਰ ਮੇਰਾ ਖਿਆਲ ਸਮੁੱਚੀ ਕਾਂਗਰਸ ਉਹਨਾਂ ਦੇ ਘਰ ਇਕੱਠੀ ਹੋਈ ਸੀ।
ਹੂੰ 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 ਹੂੰ
ਔਰ ਉਸ ਤੋਂ ਪਹਿਲਾਂ ਵੀ ਜਦੋਂ ਅਸੀਂ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ ਸੀਗੀ, ਜਿਹੜੇ ਸਾਡੇ ਪ੍ਰਭਾਰੀ ਸੀਗੇ ਬਘੇਲ ਸਾਹਿਬ, ਉਦੋਂ ਵੀ ਸਾਰੇ ਇਕੱਠੇ ਹੋਏ ਸੀਗੇ।
ਜੀ ਜੀ, ਹੂੰ
ਇੱਕ ਮੈਂ ਤਾਂ ਕਹਾਂਗਾ ਵੀ ਇਹ ਜਿਹੜੀ ਆਪੋਜੀਸ਼ਨ ਵਾਲੇ ਤੇ ਅਸੀਂ ਹੁਣ ਇਸ ਵੇਲੇ ਹੈਗੇ ਆ, ਜਿਹੜੀ ਪਾਰਟੀ ਰਾਜ ਕਰਦੀ ਹੈ ਉਹੀ ਸਾਡੇ 'ਚ ਵੰਡ ਪਾਈ ਜਾਂਦੀ।
ਹੂੰ ਹੂੰ
ਉਹ ਕਹਿੰਦੀ ਹੈ ਵੀ ਇਹ ਅਲੱਗ-ਅਲੱਗ ਨੇ ਜੀ, ਇਹ ਅਲੱਗ-ਅਲੱਗ ਨੇ ਜੀ, ਇਹ ਅਲੱਗ-ਅਲੱਗ ਨੇ ਜੀ।
ਹੂੰ ਹੂੰ
ਉਹੀ ਮੀਡੀਆ ਦੇ ਵਿੱਚ ਫੈਲਾਉਂਦੇ ਆ ਕਿ ਅਲੱਗ ਨੇ, ਪਰ ਜਿੰਨੀ ਕੁ ਮੈਨੂੰ ਸਮਝ ਹੈ, ਜਿੰਨਾ ਕੁ ਅਸੀਂ ਆਈ ਜਾਈਦਾ, ਸਾਡੇ ਹਿਸਾਬ ਦੇ ਨਾਲ ਇਸ ਵੇਲੇ ਕਾਂਗਰਸ ਜਿਹੜੀ ਹੈ ਇਕੱਠੀ ਹੈ।
ਜੀ ਜੀ, ਹੂੰ
ਜੇ ਅਸੀਂ ਇਕੱਠੇ ਹੋ ਕੇ ਇਲੈਕਸ਼ਨ ਲੜਾਂਗੇ ਤਾਂ ਹੀ 2027 ਦੇ ਵਿੱਚ ਸਰਕਾਰ ਬਣਾਵਾਂਗੇ, ਜੇ ਅਸੀਂ ਅਲੱਗ-ਅਲੱਗ ਲੜਾਂਗੇ ਤੇ ਸਾਡੀ ਸਰਕਾਰ ਨਹੀਂ ਆਏਗੀ।
ਹੂੰ 2027 ਚ ਕਿਵੇਂ ਸੈਂਟਰਲ ਤੋਂ ਤੁਹਾਡਾ ਹੈ ਸੀਟ ਦਾ ਇਸ ਵਾਰ?
ਹਾਂਜੀ ਹਾਂਜੀ, ਲੜਾਂਗੇ ਜੀ 2027 ਦੇ ਵਿੱਚ ਆਪਾਂ ਇਸੇ ਕੰਸਟੀਚੁਐਂਸੀ ਦੇ ਵਿੱਚੋਂ, ਹਾਂ ਸੈਂਟਰਲ ਦੇ ਵਿੱਚੋਂ ਹੀ, ਕਿਉਂਕਿ
ਸੈਂਟਰਲ ਚੋਂ? ਫਿਰ ਸਾਹਿਬ ਇੱਕ ਹੋਰ ਹੈ, ਕਿਉਂਕਿ ਸੈਂਟਰਲ ਵਿੱਚ ਨਾ ਐਸਸੀ ਤਬਕਾ ਬਹੁਤ ਆਉਂਦਾ ਜੀ, ਐਸਸੀ ਜਨਤਾ ਬਹੁਤ ਆਉਂਦੀ ਜੀ।
ਹਾਂਜੀ ਹਾਂਜੀ ਹਾਂਜੀ,
ਤਰਨ ਤਾਰਨ 'ਚ ਇਲੈਕਸ਼ਨ ਹੋਈ ਸੀਗੀ, ਰਾਜਾ ਵੜਿੰਗ ਹੁਣਾਂ ਦਾ ਬਿਆਨ ਜਦੋਂ ਸਾਹਮਣੇ ਆਇਆ ਇੱਕ ਐਸਸੀ, ਮੈਂ ਉਹਨੂੰ ਬੋਲੂੰਗਾ ਨਹੀਂ ਬਿਆਨ ਨੂੰ, ਉਹ ਬਿਆਨ ਬੜਾ ਘਰੋੜ ਘਰੋੜ ਕੇ ਬੋਲਿਆ ਗਿਆ ਸੀਗਾ ਬੂਟਾ ਸਿੰਘ ਹੁਣਾਂ ਨੂੰ ਲੈ ਕੇ, ਹਨਾ। ਉਸ ਬਿਆਨ ਤੋਂ ਬਾਅਦ ਕਹਿ ਲਓ ਕਿ ਐਸਸੀ ਭਾਈਚਾਰਾ ਬੜਾ ਖਿਲਾਫ ਹੋਇਆ, ਹਨਾ, ਪੁਤਲੇ ਵੀ ਫੂਕੇ ਗਏ, ਕਹਿ ਲਓ ਜੋ ਵੀ FIR ਵੀ ਦਰਜ ਹੋਈਆਂ ਕਾਂਗਰਸ ਪ੍ਰਧਾਨ ਦੇ ਉੱਪਰ, ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਹੁਣਾਂ ਦੇ ਉੱਤੇ। ਹੁਣ ਤੁਹਾਨੂੰ ਵੀ, ਕਿਉਂਕਿ ਤੁਹਾਡੇ ਜੇ ਸੈਂਟਰ ਦੀ ਗੱਲ ਕਰੀ, ਸੈਂਟਰਲ ਦੇ ਵਿੱਚ ਐਸਸੀ ਤਬਕਾ ਬਹੁਤ ਆਈ, ਹਨਾ, ਐਸਸੀ ਭਾਈਚਾਰਾ ਆਉਂਦਾ, ਤੇ ਉਹਦਾ ਫਰਕ ਪਾਊਗਾ ਤੁਹਾਨੂੰ ਲੱਗਦਾ ਕਿ ਜਿੱਥੇ ਹੁਣ ਰਾਜਾ ਵੜਿੰਗ ਹੁਣਾਂ ਦੇ ਵੱਲੋਂ ਇਹੋ ਜਿਹੇ ਸ਼ਬਦ ਬੋਲੇ ਗਏ ਸੀਗੇ ਜੀ, ਇਹ ਐਸਸੀ ਕਮਿਸ਼ਨ ਵੱਲੋਂ ਵੀ ਉਹਨਾਂ ਨੂੰ ਬੁਲਾਇਆ ਗਿਆ, ਫਿਰ ਇਹ ਬਹੁਤ ਸਾਰੀਆਂ ਲੋਕਾਂ ਦੇ ਵੱਲੋਂ ਵੀ ਬੜਾ ਵਿਰੋਧ ਕੀਤਾ ਗਿਆ ਸੀਗਾ, ਇਹਦਾ ਫਰਕ ਕਿੰਨਾ ਕੁ ਪਊਗਾ?
ਬਿਲਕੁਲ ਬਿਲਕੁਲ।
ਕਿਉਂਕਿ ਤਰਨ ਤਾਰਨ ਵੋਟਾਂ ਦੇ ਵਿੱਚ ਵੀ ਚੌਥੇ ਨੰਬਰ ਤੇ ਕਾਂਗਰਸ ਪਹੁੰਚ ਰਹੀ ਹੈ, ਪਹਿਲੇ ਤੇ ਆਮ ਆਦਮੀ ਪਾਰਟੀ ਜਾਣੀ, ਦੂਜੇ ਤੇ ਸ਼੍ਰੋਮਣੀ ਅਕਾਲੀ ਦਲ, ਖੇਤਰੀ ਪਾਰਟੀ, ਤੀਜੇ ਤੇ ਆ ਜਾਂਦੀ ਜੀ ਆਪਣੇ ਉਹ ਜਿਹੜੇ ਪੰਥਕ ਪਾਰਟੀ ਕਹਿ ਲਓ ਕਿ ਅੰਮ੍ਰਿਤਪਾਲ ਸਿੰਘ ਹੁਣਾਂ ਦੀ, ਚੌਥੇ ਤੇ ਕਾਂਗਰਸ ਰਹਿ ਜਾਂਦੀ ਹੈ। ਉਹ ਸ਼ਬਦਾਂ ਦਾ ਕਿਤੇ ਨਾ ਕਿਤੇ ਫਰਕ ਪਿਆ ਤੁਹਾਨੂੰ ਲੱਗਦਾ ਹੋਊਗਾ?
ਦੇਖੋ, ਜਦੋਂ ਬਾਈ ਇਲੈਕਸ਼ਨ ਹੁੰਦੀ ਹੈ, ਜਿਹੜੀ ਮਰਜ਼ੀ ਸਟੇਟ 'ਚ ਹੋਵੇ, ਜਿਹਦਾ ਰਾਜਪਾਟ ਹੋਵੇ, ਬਾਈ ਇਲੈਕਸ਼ਨ ਤਾਂ ਉਹਦੀ ਮੰਨੀ ਜਾਂਦੀ ਹੈ, ਕਿਉਂਕਿ ਉੱਥੇ ਸਾਰੀ ਸਰਕਾਰੀ ਮਸ਼ੀਨਰੀ ਵੀ ਚੱਲਦੀ, ਅਫਸਰ ਵੀ ਚੱਲਦੇ, SHO, DSP ਸਭ ਨੂੰ ਟੀਚਾ ਦੇ ਦਿੱਤਾ ਜਾਂਦਾ ਵੀ ਭਾਈ ਇੰਨੀਆਂ ਵੋਟਾਂ ਤੂੰ ਪਵਾਉਣੀਆਂ, ਨਾ ਪਵਾਈਆਂ ਤਾਂ ਫਿਰ ਦੇਖ ਲਈ।
ਇਹ ਹੁੰਦਾ ਹੀ ਹੈ।
ਬਿਲਕੁਲ, ਇਹ ਇਸੇ ਤਰ੍ਹਾਂ ਤਰਨਤਾਰਨ ਦੇ ਵਿੱਚ ਵੀ ਹੋਇਆ। ਇਹਨਾਂ ਦੀਆਂ ਪਹਿਲਾਂ ਵੀ ਜਿਹੜੀਆਂ ਇਲੈਕਸ਼ਨਾਂ ਸੀ ਇੱਥੇ, ਬਾਈ ਇਲੈਕਸ਼ਨਾਂ ਜਲੰਧਰ ਵਿੱਚ ਵੀ ਲੜੀਆਂ, ਉਦੋਂ ਦੇਖਿਆ ਵੀ ਜਿਹੜਾ ਇੱਕ SHO, DSP, even ਕਿ ਡਿਪਟੀ ਕਮਿਸ਼ਨਰ ਵੀ, ਪੁਲਿਸ ਕਮਿਸ਼ਨਰ ਵੀ, ਸਾਰੇ ਇੱਕ ਪਾਸੇ ਲੱਗ ਜਾਂਦੇ ਆ ਕਿ ਜਿੰਦਾ ਰਾਜਪਾਟ ਹੈ ਉਹਦੀ ਮਦਦ ਕਰਨ ਲੱਗ ਜਾਂਦੇ, ਸਰਕਾਰੀ ਮਸ਼ੀਨਰੀ ਲੱਗ ਜਾਂਦੀ, ਅੰਨ੍ਹੇਵਾਹ ਪੈਸਾ ਵੀ ਲਾਉਂਦੇ ਆ।
ਭਗਤ ਹੋਣੇ ਬਣੇ ਨੇ,
ਔਰ ਇਸੇ ਤਰ੍ਹਾਂ ਤਰਨਤਾਰਨ ਦੇ ਵਿੱਚ ਹੋਇਆ, ਜਿਹੜਾ ਤੁਸੀਂ ਕਿਹਾ ਕਿ ਜਿਹੜਾ ਐਸਸੀ ਭਾਈਚਾਰੇ ਦੀ ਠੇਸ ਪਹੁੰਚੀ ਹੈ ਕਾਂਗਰਸ ਪਾਰਟੀ ਨੂੰ। ਦੇਖੋ, ਕਿਸੇ ਵੇਲੇ ਕੋਈ ਗੱਲ ਮੂੰਹੋਂ ਨਿਕਲ ਜਾਂਦੀ, ਪਰ ਜਿਹੜਾ ਰਾਜਾ ਵੜਿੰਗ ਵਰਾਂ ਨੇ ਕੋਈ ਵੀ ਐਸਸੀ ਦੇ ਖਿਲਾਫ ਗੱਲ ਨਹੀਂ ਸੀ ਕਹੀ। ਉਹਨਾਂ ਨੇ ਗੱਲ ਤੇ ਕਿਸੇ ਹੋਰ ਢੰਗ ਨਾਲ ਕੀਤੀ ਕਿ ਅਸੀਂ ਇੱਕ ਗਰੀਬ ਵਿਅਕਤੀ ਨੂੰ ਵੀ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ। ਕਾਂਗਰਸ ਨੇ ਇੱਕ ਗਰੀਬ ਇਨਸਾਨ ਨੂੰ ਅੱਗੇ ਲੈ ਕੇ ਆਂਦਾ, ਉਹਨਾਂ ਨੂੰ ਗ੍ਰਹਿ ਮੰਤਰੀ ਬਣਾਇਆ, ਲੇਕਿਨ ਉਹ ਮੈਂ ਕਹੂੰਗਾ ਕਿ ਕਿਸੇ ਹੋਰ ਢੰਗ ਦੇ ਨਾਲ ਪੇਸ਼ ਹੋ ਗਿਆ, ਜਿਹਦੇ ਕਰਕੇ ਐਸਸੀ ਭਾਈਚਾਰਾ ਥੋੜ੍ਹਾ ਬਹੁਤਾ ਸਾਡੇ ਨਾਲ ਨਾਰਾਜ਼ ਹੋਇਆ। ਪਰ ਐਸਸੀ ਭਾਈਚਾਰਾ ਜਿਹੜਾ ਕਾਂਗਰਸ ਦੇ ਨਾਲ ਹਮੇਸ਼ਾ ਰਿਹਾ, ਮੈਨੂੰ ਹੁਣ ਵੀ ਯਕੀਨ ਹੈ ਕਿ ਐਸਸੀ ਭਾਈਚਾਰਾ ਸਾਡੇ ਤੋਂ ਕਦੇ ਵੀ ਦੂਰ ਨਹੀਂ ਹੋ ਸਕਦਾ।
ਜਲੰਧਰ ਤੋਂ ਐਮਪੀ ਨੇ ਚਰਨਜੀਤ ਸਿੰਘ ਚੰਨੀ ਹੋਣੇ, ਸਾਬਕਾ ਮੁੱਖ ਮੰਤਰੀ ਰਹੇ ਨੇ, ਤੇ ਐਤਕੀ ਇਸ ਵਾਰ ਜੇ ਕਹਿ ਲਓ ਕਿ ਮੁੱਖ ਮੰਤਰੀ ਚਿਹਰਾ ਜੇ ਕਾਂਗਰਸ ਆਪਣਾ ਦਿਖਾਵੇ ਤਾਂ ਕਿਹਨੂੰ ਲੈ ਕੇ ਆ ਸਕਦੇ, ਤੁਹਾਨੂੰ ਹੈ ਕੋਈ ਉਹਦਾ ਅੰਦਾਜ਼ਾ ਜੀ?
ਦੇਖੋ, ਮੈਂ ਤੇ ਇਹੀ ਕਹਾਂਗਾ ਕਿ ਆਪਾਂ ਸਾਰੇ ਰਲ ਕੇ ਇਕੱਠੇ ਹੋ ਕੇ ਇਲੈਕਸ਼ਨਾਂ ਲੜੀਏ।
ਜੀ।
ਜਦੋਂ ਅਸੀਂ ਇਲੈਕਸ਼ਨ ਜਿੱਤ ਜਾਵਾਂਗੇ, ਫਿਰ ਜੋ ਹਾਈਕਮਾਨ ਜਿਹਨੂੰ ਵੀ ਬਣਾਏਗਾ ਉਹਦੇ ਨਾਲ ਸਾਰੇ MLA ਸਾਹਿਬਾਨ ਜਾਂ ਜਿਹੜੇ ਵੀ ਅਸੀਂ ਜਿੱਤ ਕੇ ਆਵਾਂਗੇ ਉਹ ਚੱਲਣ, ਜਾਂ ਜਿੰਨੇ ਵੀ ਸਾਡੇ ਵੱਡੇ ਲੀਡਰ ਨੇ
ਜੀ ਜੀ ਜੀ
ਉਹਨਾਂ ਨੂੰ 15 15 20 20 ਸੀਟਾਂ ਦੇ ਦੇਣ ਕਿ ਭਾਈ 20 ਸੀਟਾਂ ਤੇਰੇ ਅੰਡਰ ਲੜਨੀਆਂ, 20 ਸੀਟਾਂ ਤੇਰੇ ਅੰਡਰ ਲੜਨੀਆਂ, ਜਿਹੜਾ ਵੱਧ ਸੀਟਾਂ ਲੈ ਕੇ ਆ ਜਾਵੇ ਉਹਨੂੰ ਮੁੱਖ ਮੰਤਰੀ ਬਣਾ ਦਿਓ। ਮੇਰੀ ਤੇ ਸੁਜੈਸ਼ਨ ਇਹ
ਕਹਿੰਦੇ ਵੀ ਉਹਦੇ ਵਿੱਚ ਵੀ VOTING ਦੇ ਅਕੋਰਡਿੰਗ ਦੇਖਿਆ ਜਾਵੇ।
ਹਾਂ, ਵੀ ਜਿਹੜਾ ਵੱਧ ਸਾਨੂੰ ਸਾਰਿਆਂ ਨੂੰ ਰਲ ਕੇ ਮਿਹਨਤ ਕਰਨੀ ਚਾਹੀਦੀ ਹੈ, ਵੀ ਜੇ ਅਸੀਂ ਡਟ ਕੇ ਮਿਹਨਤ ਕਰਾਂਗੇ ਤੇ ਫੇਰ ਹੀ ਸਾਡੀ ਸਰਕਾਰ ਬਣੇਗੀ। ਇਹ ਮੁੱਖ ਮੰਤਰੀ ਤਾਂ ਬਾਅਦ ਵਿੱਚ ਬਣਾਂਗੇ, ਪਹਿਲਾਂ MLA ਅਸੀਂ ਬਣੀਏ ਸਾਰੇ ਜ਼ੋਰ ਲਾ ਕੇ। ਮੇਰੀ ਤੇ ਇਹੀ।
ਜਲੰਧਰ ਨੂੰ ਲੈ ਕੇ ਕੀ ਦੇਖ ਰਹੇ ਹੋ ਕਿ ਜਲੰਧਰ 'ਚ ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦਾ ਕਿ ਕਰਨ ਵਾਲੇ? ਕਿਉਂਕਿ ਸਮਾਂ ਦੇਖੋ ਜੀ, ਆ ਅਗਲਾ ਸਾਲ ਤਾਂ ਸਾਰਾ ਕਹਿ ਲਓ ਕਿ ਇੱਕ ਤਰੀਕੇ ਨਾਲ ਕੈਂਪੇਨ ਹੋਣਗੇ, ਬਹੁਤ ਕੁਝ ਹੋਏਗਾ, ਹਨਾ?
ਦੇਖੋ, ਜਲੰਧਰ ਦੇ ਵਿੱਚ ਅੱਜ ਆਪਾਂ ਨਗਰ ਨਿਗਮ ਦੀ ਗੱਲ ਕਰ ਲਈਏ, ਕਿਉਂਕਿ ਮੈਂ ਨਗਰ ਨਿਗਮ ਦੇ ਵਿੱਚ ਲਗਾਤਾਰ 25-30 ਸਾਲ ਰਿਹਾ ਔਰ ਅੱਜ ਜਿੰਨੀ ਵੱਡੀ ਕਰਪਸ਼ਨ ਨਗਰ ਨਿਗਮ ਦੇ ਵਿੱਚ ਹੈ ਸ਼ਾਇਦ ਕਦੇ ਨਹੀਂ ਹੋਣੀ।
ਜੀ,
ਅੱਜ ਐਡਵਾਂਸ ਕੰਮ ਕਰਾਈ ਜਾ ਰਹੇ ਆ ਵੀ ਟੈਂਡਰ ਲੱਗਣਾ, ਟੈਂਡਰ ਬਾਅਦ ਹੀ ਲੱਗੇਗਾ, ਤੂੰ ਕੰਮ ਕਰ ਦੇ।
ਕੰਮ, ਅੱਛਾ।
ਹਾਂ, ਇਸ ਤਰੀਕੇ ਦੇ ਨਾਲ ਆਪਣੇ ਠੇਕੇਦਾਰਾਂ ਨੂੰ ਫਾਇਦਾ ਪਹੁੰਚਾਉਂਦੇ ਆ। ਕੰਮ ਵੀ ਛੋਟੇ ਮੋਟੇ ਨਹੀਂ, ਕੋਈ 2 ਲੱਖ, 5-10 ਲੱਖ ਦਾ, ਕਰੋੜ ਕਰੋੜ, 2-2 ਕਰੋੜ ਰੁਪਏ ਦੇ ਆਪਣੇ, ਹਾਂਜੀ ਹਾਂਜੀ, ਆਪਣੇ ਬੰਦਿਆਂ ਨੂੰ ਇਹਨਾਂ ਨੇ ਕੰਮ ਦੇ ਦਿੱਤੇ ਆ।
ਜਿਨ੍ਹਾਂ ਨੂੰ ਤਜਰਬਾ ਵੀ ਹੈ ਨੀਗਾ, ਉਹਨਾਂ ਕੋਲੋਂ ਇਹ ਕੰਮ ਕਰਾ ਰਹੇ ਆ।
ਜੀ।
ਬੜੀ ਵੱਡੀ ਕਰਪਸ਼ਨ ਜਿਹੜੀ ਨਗਰ ਨਿਗਮ ਦੇ ਵਿੱਚ ਚੱਲ ਰਹੀ ਹੈ। ਆਪਾਂ RTO ਦਫ਼ਤਰ ਦੀ ਗੱਲ ਕਰ ਲਈਏ, RTO ਦਫ਼ਤਰ ਦੇ ਵਿੱਚ ਤੁਸੀਂ ਨਵੀਂ ਗੱਡੀ ਲੈਂਦੇ ਹੋ, ਤੁਹਾਡੀ 6-6 ਮਹੀਨੇ RC ਨਹੀਂ ਮਿਲਦੀ। ਪੈਸੇ ਤੁਹਾਡੇ ਜਮ੍ਹਾਂ ਕਰਾ ਲੈਂਦੇ ਆ, ਪੈਸੇ 32 ਨੰਬਰ ਫਲਾਂ ਚਲਾਨ ਜਮ੍ਹਾਂ ਕਰਾ ਦਿਓ, ਲੇਕਿਨ 6 ਮਹੀਨੇ ਤੁਹਾਨੂੰ RC ਨਹੀਂ ਮਿਲਣੀ, ਨਹੀਂ ਮਿਲਦੀ।
ਜੀ, ਨਹੀਂ ਮਿਲਦੀ। ਜੀ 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 ਜੀ।
ਤੁਸੀਂ ਲਾਇਸੈਂਸ ਰੀਨਿਊ ਕਰਾਉਣਾ, 6-6 ਮਹੀਨੇ ਲਾਇਸੈਂਸ ਰੀਨਿਊ ਨਹੀਂ ਹੁੰਦਾ। ਇਹ ਤੇ ਕਹਿੰਦੇ ਸੀ ਵੀ ਤੁਹਾਡੇ ਘਰਾਂ ਦੇ ਵਿੱਚ ਜਾ ਕੇ ਕੰਮ ਹੋਣਗੇ। ਅੱਜ ਆਪਾਂ ਰਜਿਸਟਰੀ ਵਾਲੀ ਕਰ ਲਈਏ, ਤਹਿਸੀਲਦਾਰ ਵਾਲੀ ਗੱਲ ਕਰ ਲਈਏ, ਕਹਿੰਦੇ ਸੀ ਬੜੇ ਬੜੇ ਵੱਡੇ ਇਹਨਾਂ ਨੇ ਇਸ਼ਤਿਹਾਰ ਲਾਏ ਕਿ ਅਸੀਂ ਜਿਹੜੀ NOC ਬੰਦ ਕਰਤੀ ਹੈ। ਮੈਂ ਤੁਹਾਨੂੰ ਤੁਹਾਡੇ ਰਾਹੀਂ ਕਹਿੰਦਾ ਵਾਂ ਕਿ ਤੁਸੀਂ ਮੇਰੇ ਨਾਲ ਚੱਲੋ, ਆਪਾਂ ਅੰਦਰ ਜਾਵਾਂਗੇ। ਉਹ NOC ਤੋਂ ਬਗੈਰ ਰਜਿਸਟਰੀ ਕਰਦੇ ਹੀ ਨਹੀਂ। ਔਰ ਜੇ ਸਾਡੇ ਵੇਲੇ ਕਰਪਸ਼ਨ ਸੀਗੀ, ਮੈਂ ਇਹ ਨਹੀਂ ਕਹਿੰਦਾ ਸਾਡੇ ਵੇਲੇ ਕਰਪਸ਼ਨ ਬੰਦ ਸੀ, ਜਿੰਨੀ ਸਾਡੇ ਵੇਲੇ ਕਰਪਸ਼ਨ ਸੀ ਅੱਜ ਉਸ ਤੋਂ 10 ਗੁਣਾ 15 ਗੁਣਾ ਕਰਪਸ਼ਨ ਜਿਹੜੀ ਹੈ ਤਹਿਸੀਲਾਂ ਦੇ ਵਿੱਚ ਵੱਧ ਚੁੱਕੀ ਰਜਿਸਟਰੀ ਕਰਾਉਣ ਵੇਲੇ। ਕਿਸੇ ਵੱਧ ਗਈ, ਮੈਂ ਕਿਹਾ 10-10 ਗੁਣਾ ਵੱਧ ਗਈ ਹੈ ਰਜਿਸਟਰੀ।
ਤੁਸੀਂ ਕਹਿੰਦੇ ਹੋ ਕਿ ਕਰਪਸ਼ਨ ਹੁਣ ਬੰਦ ਨਹੀਂ ਹੋਈ?
ਇਹ ਕਹਿੰਦੇ ਸੀ ਹੁਣ ਅੱਜ ਵੀ ਬੜਾ ਵੱਡਾ ਇਹਨਾਂ ਨੇ ਇਸ਼ਤਿਹਾਰ ਲਾਇਆ ਸੀ ਕਿ ਰਜਿਸਟਰੀ ਜਿਹੜੀ ਹੈ ਉਹ ਹਰ ਜਗ੍ਹਾ 'ਤੇ ਤੁਹਾਡੀ ਰਜਿਸਟਰੀ ਹੋਏਗੀ, ਤਹਿਸੀਲਦਾਰ ਕੋਲੋਂ ਜਾਣ ਦੀ ਲੋੜ ਨਹੀਂ ਹੈਗੀ।
ਗੱਲ
ਵੀ ਜਿੰਨੇ ਜਿੰਨੇ ਇਹਨਾਂ ਨੇ ਸੁਵਿਧਾ ਸੈਂਟਰ ਖੋਲ੍ਹੇ ਆ, ਤੁਸੀਂ ਕਿਸੇ ਸੁਵਿਧਾ ਸੈਂਟਰ ਚਲੇ ਜਾਓ, ਜੇ ਰਜਿਸਟਰੀ ਹੋ ਜਾਏਗੀ ਤਾਂ ਸਾਡਾ ਨਾਮ ਵਟਾ ਦਿਓ, ਹੋਏਗੀ ਨਹੀਂ, ਉਸੇ ਹੀ ਜਾਣਾ ਪਊਗਾ। ਉਹ ਜਿਹੜੀ ਰਜਿਸਟਰੀ 3 ਘੰਟਿਆਂ 'ਚ ਹੁੰਦੀ ਸੀ, ਅੱਜ ਉਹ ਰਜਿਸਟਰੀ 3 ਦਿਨਾਂ ਦੇ ਵਿੱਚ ਹੋ ਰਹੀ ਆ। ਇਹੋ ਜਿਹੇ ਹਾਲਾਤ ਨੇ। RTO ਦਫ਼ਤਰ ਚਲੇ ਜਾਓ, ਤਹਿਸੀਲਦਾਰ ਦੇ ਚਲੇ ਜਾਓ, ਜੇ ਆਪਾਂ ਕਿਸੇ ਪੁਲਿਸ ਮਹਿਕਮੇ ਚਲੇ ਜਾਂਦੇ ਹੋ, ਤੁਸੀਂ ਦੇਖ ਲਓ ਲਾਅ ਐਂਡ ਆਰਡਰ ਦੀ ਗੱਲ ਕਰਕੇ ਦੇਖ ਲਈਏ ਕਿੱਦਾਂ ਦਾ ਲਾਅ ਐਂਡ ਆਰਡਰ ਹੈ। ਲੜਕੀ ਵਾਲਾ ਦੇਖਿਆ ਆਪਾਂ ਹੁਣ ਕੇਸ, ਉਸ ਤੋਂ ਪਹਿਲਾਂ ਦੇਖਿਆ ਵੀ ਹਰ ਜਗ੍ਹਾ 'ਤੇ ਕਿਧਰੇ ਨਾ ਕਿਧਰੇ ਕਿਸ ਗੋਲੀ ਦਾ ਨਿਸ਼ਾਨਾ ਕਿਸੇ ਨੂੰ ਬਣਾਇਆ ਜਾ ਰਿਹਾ।
ਜੀ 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 ਜੀ।
ਕਦੇ ਦੁਆਬੇ ਦੇ ਵਿੱਚ ਅੱਜ ਤੱਕ ਕਿਸੇ ਨੂੰ ਫਿਰੌਤੀ ਦੀ ਕਾਲ ਨਹੀਂ ਸੀ ਆਈ ਕਿਸੇ ਵੀ ਤਗੜੇ।
ਜੀ। ਇਹ ਹੁਣ ਪਹਿਲਾਂ ਨਾ ਬਹੁਤ ਵੱਡੀ ਗੱਲ ਹੁੰਦੀ ਸੀ ਕਿ ਫਿਰੌਤੀ ਦੀ ਕਾਲ ਕਿਸੇ ਨੂੰ ਆਉਣੀ।
ਹਾਂ, ਆਮ ਗੱਲ ਹੋ ਗਈ, ਜਿਹੜਾ ਵੀ ਕੋਈ ਚੰਗਾ ਇੰਡਸਟਰੀਲਿਸਟ ਹੈ ਜਾਂ ਕੋਈ ਵੱਡੀ ਮਹਿੰਗੀ ਕਾਰ ਲੈ ਕੇ ਆਉਂਦਾ, ਉਹਨੂੰ ਟੈਲੀਫੋਨ ਆ ਜਾਂਦਾ ਕਿ ਭਾਈ ਮੈਂ ਫਲਾਣਾ ਫਲਾਣਾ ਬੋਲ ਰਿਹਾ, ਮੈਨੂੰ ਇੰਨੇ ਲੱਖ ਰੁਪਈਆ ਭੇਜ ਦਿਓ। ਔਰ ਕਈ ਵਿਚਾਰੇ ਦੇ ਵੀ ਆਉਂਦੇ ਜੇ, ਔਰ ਕਈਆਂ ਨੂੰ ਗੋਲੀ ਦਾ ਨਿਸ਼ਾਨਾ ਬਣਾਇਆ ਜਾਂਦਾ। ਇਹੋ ਜਿਹੇ ਹਾਲਾਤ ਕਦੇ ਦੁਆਬੇ ਦੇ ਵਿੱਚ ਨਹੀਂ ਹੋਏ, ਪਰ ਹੁਣ ਅੱਜ ਦੁਆਬੇ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਹੋ ਗਏ ਆ। ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਾ। ਔਰ ਮੈਂ ਇਹੀ ਕਹਿੰਦਾ ਵਾਂ ਵੀ ਅੱਜ ਵੀ ਤੁਸੀਂ ਲੋਕਾਂ ਨੂੰ ਪੁੱਛ ਲਓ, ਕਹਿੰਦੇ ਵੀ ਅਸੀਂ ਬੜੀ ਵੱਡੀ ਗਲਤੀ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਲਿਆ।
ਸੋ ਦੇਖ ਸਕਦੇ ਹੋ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦੇਣ ਲਈ ਬੇਰੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਗੱਲਬਾਤ ਜੋ ਕੀਤੀ ਸੀਗੀ ਜੀ ਬੇਰੀ ਸਾਹਿਬ ਨੇ, ਰਜਿੰਦਰ ਬੇਰੀ ਜੀ, ਜੋ ਕਿ ਜਲੰਧਰ ਤੋਂ ਸਾਬਕਾ ਵਿਧਾਇਕ ਰਹੇ ਨੇ। ਹੁਣ ਅੱਗੇ 2027 ਦੀਆਂ ਚੋਣਾਂ ਦੀ ਵੀ ਗੱਲਬਾਤ ਕੀਤੀ, ਜੋ ਪ੍ਰੋਪੇਗੈਂਡਾ ਹੋਏਗਾ ਕਿਸ ਤਰੀਕੇ ਨਾਲ 2027 ਦੀਆਂ ਚੋਣਾਂ 'ਚ ਕੰਮ ਕਰਨਗੇ। ਬਾਕੀ ਤੁਸੀਂ ਆਪਣੇ ਤਰੀਕੇ ਨਾਲ ਦੋਸਤ ਤੁਹਾਡੇ ਸੁਝਾਅ ਬਣਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਸਪੈਸ਼ਲ ਜਲੰਧਰ ਵਾਲੇ। ਬਹੁਤ ਬਹੁਤ ਧੰਨਵਾਦ।